ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ।
ਨੂੰ।
ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਸਾਡੇ ਮੋਟੇ ਦਾ ਬਰਥਡੇ ਆ ਤੇ ਅਸੀਂ ਇਹਨੂੰ ਦੱਸਿਆ ਵੀ ਨਹੀਂ ਆ, ਤੇ ਮੈਂ ਗਿਆ ਸੀ ਉਦਨਵਾਲ ਨੂੰ ਤੇ ਜਾ ਕੇ ਤੇ ਕੇਕ ਕੂਕ ਲੈ ਆਇਆ ਵਾਂ।
ਲੈ।
ਸਰਪ੍ਰਾਈਜ਼।
ਠੀਕ ਨੀ?
ਹਾਂ ਤੇ
ਹਾਂ, ਚਲੋ ਕੱਟੋ। ਹੈਪੀ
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 ਹੈਪੀ ਬਰਥਡੇ ਕੀਤਾ ਕਿ
ਚੱਲ ਹੁਣ ਨਹਿਮਤ ਨੇ ਕਰ ਲਿਆ ਹੁਣ।
ਚਲੋ ਜੀ, ਹਾਂ,
ਨਹਿਮਤ, ਕਿਹਦਾ ਹੈਪੀ ਬਰਥਡੇ ਅੱਜ?
ਹੈਪੀ ਬਰਥਡੇ ਕਰ ਦੋ,
ਇਹਦਾ ਇਹਦਾ ਦੱਸ ਦੇ।
ਮਾਸੀ ਦਾ, ਮਾਸੀ ਦਾ,
ਕਰ ਦੋ, ਕਰ ਦੋ, ਕਰ ਦੋ।
ਕਿਹਦਾ
ਕਿਹਦਾ ਬਰਥਡੇ ਆ?
ਮਾਸੀ ਦਾ।
ਕਿਹਦਾ Happy birthday?
ਕਿਹਦਾ ਬਰਥਡੇ ਆ? ਤੇਰਾ,
ਮੇਰਾ।
ਮੇਰਾ, ਠੀਕ ਆ।
ਤੇਰਾ।
ਉਹ ਆਂਦੀ ਮੇਰਾ।
ਮੈਂ ਖਵਾਉਂਦੀ ਪਹਿਲਾਂ।
ਕੋਈ ਨਹੀਂ, ਬਰਥਡੇ ਤੇ ਤੇਰਾ ਵਾ।
ਨਹੀਂ ਨਹੀਂ, ਲੈ ਕੇ ਤੁਸੀਂ
ਹਾਂ
ਨਹੀਂ ਨਹੀਂ, ਕੋਈ ਨਹੀਂ, ਫਿਰ ਕੀ, ਕੋਈ ਗੱਲ ਨਹੀਂ।
ਆਏ ਨਾ, ਸਰਪ੍ਰਾਈਜ਼ ਤੁਸੀਂ ਦਿੱਤਾ ਨਾ ਮੈਨੂੰ। ਨਹੀਂ ਨਹੀਂ, ਤੁਸੀਂ ਖਾਓ। ਲਓ ਮਾਮਾ ਜੀ। ਹਾਂ, ਕਿਉਂ ਨਹੀਂ?
ਆਏ ਮਾਸਾ ਕਿਤੇ ਖਾ ਲੋ।
ਨਹੀਂ ਨਹੀਂ, ਕੋਈ ਨਹੀਂ। ਹਾਂ,
ਬ੍ਰੈਡ ਕੱਢ ਕੇ ਚਮਚਾ ਲਿਆਉਣਾ ਪੈਣਾ।
ਇਹ ਕਰੀਮ ਨਹੀਂ, ਚਮਚਾ
ਕੋਈ ਨਹੀਂ, ਕੋਈ ਨਹੀਂ।
ਚੱਲ ਕੋਈ ਨਹੀਂ,
ਫੜਾਉਂਦੀ ਆ ਮੈਂ ਕਿਹਾ।
ਟਿਸ਼ੂ ਨਹੀਂ ਹੈਗੇ?
ਕਿਰਨ ਨੂੰ ਖਵਾ ਲਓ ਤੁਸੀਂ ਪਹਿਲਾਂ। ਤੁਸੀਂ
ਆਹ ਲੱਗਾ,
ਲੈ
ਮੈਂ ਚਮਚੇ ਲੈ ਕੇ
ਖਾਓ, ਆਲੂ, ਤੁਸੀਂ ਖਾ ਹੀ ਲੈਂਦੇ ਆ।
ਚੱਲ,
ਤੇ ਆਪਣੀ ਮੁੱਛ ਪੂੰਝ ਓਏ ਕਾਕੇ।
ਆ ਇੱਥੋਂ ਵੀ ਲੱਗਾ ਈ।
ਕੋਈ ਨਹੀਂ।
ਮੋਜਲੇ ਬੜੀ ਹਲੇ ਬ੍ਰੈਡ ਨਹੀਂ ਨਿਕਲਦਾ ਪਿਆ।
ਹਾਂ, ਕੋਈ ਗੱਲ ਨਹੀਂ।
ਛਾਲੇ ਪੜਦੀਆਂ ਹੁੰਦੀਆਂ ਕੰਮ ਤੇ।
ਇਹ ਲਿਆ, ਤੈਨੂੰ ਖਵਾਲਾਂ ਹੁਣ।
ਆਹੋ, ਪਤਾ ਕਿੱਦਾਂ ਲੱਗੂ ਵੀ ਕੇਕ ਖਾਦਾ ਵਾ?
ਕਿਰਨ ਨੂੰ ਖਵਾਲਦੀ ਹੁਣ। ਆਹੋ,
ਆਹੋ।
ਹਾਂ ਲੈ,
ਕਿਰਨ ਆਪ ਹੀ ਖਾ ਲਾਗਾ ਸਗੋਂ, ਏਦਾਂ ਡਿੱਗ ਡੁੱਗ ਜਾਣਾ ਹੀ ਆਵੇ।
ਇਹ ਨਹੀਂ ਡੇਗਦਾ ਡੇਗਦਾ
ਉਹ ਨਾ ਹੋਏ, ਉਹਦੇ ਵਿਚਾਰੀ
ਕੋਈ ਕੋਈ ਯਾਰ
ਐ
ਬਿਮਾਰੀ ਆ।
ਆਹੋ।
ਆਓ ਯੋ।
ਚਲੋ ਜੀ।
ਇਹਨੂੰ ਦੱਸ,
ਲੈ ਤੂੰ ਖਾ ਲੈ, ਹੋ ਗਿਆ ਤੂੰ।
ਆਹ
ਹਨਾ ਨਹਿਮਤ?
ਆਹੋ, ਮੈਂ ਨਹੀਂ
ਇਹ ਜਿੱਦਣ ਉਦਣ ਆਈ ਸੀ ਨਾ, ਉਦਣ ਬੜਾ ਰਜਾਇਆ ਸੀ ਇਹਨੂੰ
ਰਹਿਮਤ ਨੂੰ ਪਹਿਲਾਂ ਹੀ ਖਵਾ ਲਓ।
ਚੱਲ ਵਧੀਆ
ਜ਼ਿਆਦਾ ਮੂੰਹ ਅੱਡ
ਸਾਰਿਆਂ ਨੇ।
ਸਾਰਿਆਂ ਨੇ
ਐ ਕਾਕੇ, ਜ਼ਿਆਦਾ
ਚਮਚੇ ਚਮਚੇ ਚਮਚੇ
ਚਮਚੇ ਲਿਆਉਣੀ।
ਪਊ, ਜ਼ਿਆਦਾ ਪਊ।
ਚੱਲ।
ਚੱਲ, ਉਹਨੇ ਹੋਰ ਵੱਢ ਲਿਆ, ਮੈਂ ਜ਼ਿਆਦਾ ਕਰ।
ਚਲੋ ਜੀ।
ਲੈ
ਆਇਓ, ਕੀ ਖਾਧਾ? ਕੀ ਖਾਧਾ?
ਕੇਕ।
ਕੇਕ ਖਾਧਾ?
ਲਓ ਪਾਪਾ।
ਕਿੰਨੇ ਲਿਆਂਦਾ? ਕਿੰਨੇ ਲਿਆਂਦਾ ਵੇ? ਕੌਣ ਲੈ ਕੇ ਆਇਆ ਸੀ ਕੇਕ?
ਕੌਣ ਲੈ ਕੇ ਆਇਆ ਕੇਕ? ਇਹ ਕੌਣ ਆ?
ਓਯੋ, ਮਾਮੂ ਜੀ ਲੈ ਕੇ ਆਏ।
ਮਾਮੂ, ਮਾਮੂ।
ਮਾਮੂ ਜੀ, ਮਾਮੂ ਜੀ ਲਿਆਏ ਨਾ।
ਹਾਂ,
ਠੀਕ ਆ।
ਬ੍ਰੈਡ ਲੈ ਕੇ ਆ ਮਾਮਾ ਜੀ, ਬ੍ਰੈਡ ਆ, ਆ ਲਓ।
ਲੈ
ਇਹ ਚਲੋ ਜੀ,
ਆਇਓ,
ਮਾਮੂ ਨੂੰ ਬ੍ਰੈਡ
ਬਾਕੀ ਉਹਨਾਂ ਕਰ ਲਓ, ਨਹੀਂ ਤੇ
ਆਹੋ।
ਚਮਚੇ ਨਾਲ।
ਹਾਂ, ਮੈਂ ਲਿਆਉਣੀ, ਚਮਚਾ ਲਿਆਉਣੀ ਆ,
ਉਹਨਾਂ ਨੂੰ ਇਧਰੋਂ ਦੇ ਦਿਓ ਅਲੱਗ, ਉਹ ਦੋਵੇਂ
ਹਾਂ,
ਚਮਚੇ ਲੈ ਗਿਆ
ਜਾਣੇ ਦੂਜੇ ਆ।
ਲਿਆਉਣੀ ਆ।
ਠੀਕ ਨੀ? ਅਸੀਂ ਗਏ ਤੇ ਹੀ ਪੀਜ਼ਾ ਲੈਣ, ਤੇ ਮੈਂ ਕਿਹਾ ਚੱਲ ਨਾਲ ਕੇਕ ਵੀ ਲੈ ਲੈਨੇ ਆ, ਉਹ ਵੀ ਖੋਲ ਲੈ।
ਨਾਲ ਪੀਜ਼ਾ।
ਪੀਜ਼ਾ ਖੋਲ ਦੇ ਥੋੜਾ ਸਾਫ ਕਰਕੇ, ਮੰਮੀ ਪਾਪਾ ਖੋਲ ਦੇ।
ਠੀਕ ਨੀ? ਮੈਂ ਕਿਹਾ ਇਹ ਵੀ ਨਾਲ
ਹਾਂ ਲੈ ਭੈਣਾ,
ਚਲੋ।
ਇਹੋ ਡੈਡੀ ਤਾੜੀਆਂ ਮਾਰੀ ਜਾਂਦਾ ਲੈ।
ਮੇਰਾ ਵੀ ਹੈਪੀ ਬਰਥਡੇ ਕਰ ਦੋ ਭਾਂਡੇ ਨਾਲ। ਉਹ ਆਂਦਾ ਹੋਣਾ ਮੇਰੀ ਤੇ ਝੋਲੀ ਤੇ ਮਾਰੀਆਂ ਹੀ ਨਹੀਂ ਕਿਸੇ ਨੇ।
ਪਤਾ ਨਾ। ਆਓ।
ਆਹੋ,
ਹੈਂ ਭਾਈਆ ਵਿਚਾਰਾ ਰੋਜ਼ ਰੌਲਾ ਪਾਉਣ ਡਿਆ ਵਾ।
ਵਾਓ, ਆ ਮਾਮੂ ਕੀ ਲੈ ਕੇ ਆਏ ਆ?
ਮੈਂ ਲੱਗ ਗਿਆ ਖਾਣਾ ਆ ਗਿਆ।
ਆਹੋ
ਨਹੀਂ, ਕੀ ਆ? ਆ ਕੀ ਆ? ਚਾਪਾਂ ਨਹੀਂ ਆ,
ਹਾਂ,
ਚਾਵਾ
ਪੀਜ਼ਾ ਪੀਜ਼ਾ ਆ ਗਿਆ ਪੀਜ਼ਾ।
ਪੀਜ਼ਾ ਆ। Thank you ਕਰੋ ਮਾਮੂ ਨੂੰ। Thank you ਕਰੋ।
ਤੇ
ਉਹ ਮੇਰਾ ਮੇਰਾ ਪੁੱਤੂ ਬੜਾ ਬੀਬਾ ਹੈ।
Thank you.
ਆਹੋ,
ਤੇ ਸੀਨ ਕਰੀਏ, ਪੀਣਾ ਨਾ ਮੇਰੇ ਪੁੱਤ ਨੇ।
ਪੀਜ਼ਾ ਹਾਂ
ਪੀਜ਼ਾ ਲੈਣਾ ਅੱਜ, ਅੱਜ ਪੀਜ਼ਾ ਲੈਣਾ, ਅੱਜ ਨਹੀਂ ਦੁੱਧੂ ਲੈਣਾ।
ਪੀਜ਼ਾ ਲੈਣਾ ਅੱਜ।
ਆਹੋ।
ਹੈਂ ਅੱਜ ਨਹੀਂ
ਅੱਜ ਪੀਜ਼ਾ।
ਅੱਜ ਦੁੱਧ ਨਹੀਂ ਲੈਣਾ।
ਦੁੱਧੂ ਲੈਣਾ, ਅੱਜ ਪੀਜ਼ਾ ਹੀ ਲੈਣਾ ਵਾ।
ਅੱਜ ਸੀਨ ਕਰਨਾ ਕਿ ਨਹੀਂ ਕਰਨਾ? ਅੱਜ ਨਹੀਂ ਕਰਨਾ ਸੀਨ ਕਮਲ, ਅੱਜ ਨਹੀਂ ਸੀਨ ਕਰਨਾ।
ਅੱਜ ਨਹੀਂ ਸੀਨ ਕਰ।
ਕਿਆ ਕੀ ਗੱਲ?
ਨਾ, ਨਹੀਂ।
ਮੰਮਾ ਕੋਲ ਨਹੀਂ ਜਾਣਾ?
ਕਿਉਂ ਕਿਉਂ ਨਹੀਂ ਕਰਨਾ?
ਆਪਣੀ ਮੰਮਾ ਕੋਲ ਨਹੀਂ ਜਾਣਾ?
ਤੇਰੀ ਮੰਮਾ ਕਿੱਥੇ ਆ?
ਹਾਏ ਮੇਰੀ ਮੰਮਾ।
ਹੁਣ ਅਭੀ ਆਈ ਮੇਰੀ ਮੰਮਾ।
ਅੱਜ ਕਹਿੰਦੀ ਆ ਮੇਰੀ ਮੰਮਾ।
ਚਲ ਖਾਣੇ ਪੁੱਤ, ਖਾਣੇ।
ਆਪਣੀ ਮੰਮਾ ਵੇਖ ਲਾ, ਮੰਮਾ ਹੀ ਹੁੰਦੀ ਆ।
ਖਾਂਦੇ ਆ ਪੀਜ਼ਾ ਵੀ। ਮੈਨੂੰ ਕਿਰਨ ਨੇ ਥੋੜਾ ਜਿਹਾ ਹੀ ਦੇਈ।
ਕਿਉਂ?
ਅੱਛਾ।
ਖਾ ਲਾ ਗਾ।
ਇਹ ਮੱ ਖਾਣਾ ਹੀ ਪੈਣਾ ਵਾ।
ਫੜੋ।
ਬੜਾ ਕੰਜੂਸ ਬੇਬੇ ਲੈ ਕੇ ਆਈ ਆ।
ਆਹੋ।
ਆਹੋ।
ਕੇ ਖਾਓ। ਵੇਖ ਲਓ, ਸਾਡੇ ਬੇਬੇ ਕੰਜੂਸ ਨਹੀਂ ਆ।
ਤੇ ਆ ਕਿੱਥੇ ਆ ਚਮਚੇ?
ਰੋਲ ਹੀ ਇਦਾਂ ਦਾ ਦਿੱਤਾ ਬੇਬੇ ਨੂੰ।
ਚਮਚੇ ਵੀ ਉਹਦੇ ਵਿੱਚ ਹੀ ਉਹ।
ਕਾਚ
ਇਹ ਨਾ ਏਦਾਂ ਜਾਵੀਂ ਉੱਥੇ ਸਟੋਰ ਤੇ। ਆਹ ਫੜ ਪਾਈ, ਮੈਂ ਤੈਨੂੰ ਲਿਆ ਕੇ ਆਹ ਪਾ, ਮੈਂ ਲਿਆ ਕੇ ਆਉਣੀ ਆ।
ਲੈ ਆ ਪੰਮੀ ਦੀ ਲੈ ਲਾ।
ਮੰਮੀ ਜੀ, ਤੁਸੀਂ ਕਿੱਥੋਂ ਅੱਜ ਦਿਲ ਕੱਢ ਲਿਆ ਇੰਨਾ?
ਕਾਕੇ।
ਇਹ ਫਿਰ ਦੋਤੀ ਆ ਨਾ, ਇਹ ਬੜੀ ਪਿਆਰੀ ਪਿਆਰੀ ਜੀ ਆ।
ਅੱਛਾ, ਤਾਂ ਕਰਕੇ ਬਹੁਤ ਮਾੜਾ ਯਾਰ।
ਆਹੋ।
ਮੈਂ ਨਹੀਂ ਆ, ਮੈਂ ਨਹੀਂ
ਹਾਂ ਹਾਂ, ਨਹੀਂ ਤੂੰ ਵੀ ਪੁੱਤ ਹੈਗੀ ਆ, ਪਰ ਉਹ ਚਿਰਾਂ ਬਾਅਦ ਆਈ ਆ ਨਾ ਵਿਚਾਰੀ ਹੁਣ।
ਠੀਕ ਹੈ,
ਹੁਣ
ਬਹੁਤ ਨਹੀਂ ਆ ਨਾ ਮੰਮੀ ਨੇ।
ਠੀਕ ਹੈ, ਕੋਈ ਨਹੀਂ, ਖਾ ਲਾ।
ਫੇਰ ਚੱਲ ਗਈ ਤੇ ਫੇਰ ਕੀ ਹੈਂ?
ਮੈਂ ਵੀ ਹੁਣ ਚਿਰਾਂ ਬਾਅਦ ਹੀ ਆਇਆ ਕਰਨਾ।
ਲੱਗਾ ਲੱਗਾ ਲੱਗਾ
ਆ
ਮੈਂ ਵੀ ਚਿਰਾਂ ਬਾਅਦ ਹੀ
ਲੱਗਾ।
ਲੈ ਫੁੱਲ ਜਿਹਾ,
ਆਇਆ ਕਰਨਾ।
ਤੇ ਚੱਲ ਫੇਰ ਤਾਂ ਤੂੰ ਹੁੰਦਾ ਹੀ ਆ ਵੀ ਚੱਲ
ਇਹਨੂੰ ਫੁੱਲ ਜਿਹਾ ਦੇ ਦੇ।
ਇਹ ਮੈਂ
ਹੁਣ ਤੇ ਦੋਈ ਨਹੀਂ ਛੁੱਟੀ, ਉਹ ਤੇ
ਆ ਲੈ।
ਹਾਂ, ਹੋਰ ਚੜਾ ਦੇ।
ਵਿਚਾਰੀ
ਇਹ ਚੀਜ਼ ਰਖਾ ਲਓ ਹੁਣ।
ਇਹ ਤੇ ਮੈਨੂੰ ਦੇਤਾ ਇਹਨੇ।
ਅੱਛਾ।
ਆਹੋ,
ਲੈ ਭਾਬੀ ਨੂੰ ਅਭੀ ਦਾ ਸੁੱਚਾ ਕੱਢਤਾ ਮੈਂ, ਅਭੀ ਨੂੰ ਹੋਰ ਸੁੱਚਾ
ਆਹ ਫੜੋ।
ਆ ਲਓ,
ਕੱਢਦਾ।
ਹਾਂ, ਕਵਰ ਫੜ ਬੇਟੇ।
ਉਹਦਾ ਵੀ, ਮੰਮੀ ਦਾ ਵੀ ਕੱਢ ਦੇ ਸੁੱਚਾ।
ਫੜ ਲਓ ਫੜ ਲਓ, ਫੜੀ ਜਾਓ।
ਅਭੀ ਦਾ ਸੁੱਚਾ ਕੱਢਦਾ ਆ, ਅਭੀ ਨੂੰ ਦਿਓ, ਮੈਂ ਨੂੰ ਮੈਂ ਦਿੰਨੀ ਬਾਅਦ ਚੋਂ।
ਹੈਂ?
ਇਹ
ਮੈਂ ਸਾਡੀ ਬਾਹਰ ਆ।
ਮੈਂ ਖਵਾ ਮੈਂ ਖਵਾ ਕੇ ਆਉਣੀ ਮੈਂ ਨੂੰ।
ਲੈ ਕੇ ਰਮਨਦੀਪ।
ਤੇ
ਪਾਪਾ ਨੂੰ ਦੇਦਾ।
ਨਹੀਂ, ਮੈਂ ਨਹੀਂ ਪੀਣਾ।
ਨਹੀਂ ਖਾ ਕੇਕ?
ਕੇਕ ਲੈ ਲੈ, ਕੇਕ ਖਾਣ ਡਿਆ ਮੈਂ।
ਕੇਕ ਵਾਲਾ ਰਹਿਮਤ, ਰਹਿਮਤ ਆ
ਚਮਚੇ ਲੈ ਲਓ।
ਕਿਰਨ ਤੋਂ
ਫੜ ਕੇ ਖਾਓ।
ਆ
ਮੈਂ ਵੀ ਨਹੀਂ ਕੇਕ ਖਾਣਾ।
ਕਿਰਨ ਲੈਣਾ ਬੇਟਾ?
ਮੈਨੂੰ ਵਿੱਚ ਪਾ ਦੇ।
ਨਹੀਂ।
ਤੂੰ ਨੰਬਰ
ਮੈਨੂੰ ਵਿੱਚ ਪਾ ਦੇ।
ਕੀ
ਮੈਂ ਮੈਂ ਤੈਨੂੰ ਦੇ ਕੇ ਆਵਾਂ ਬਾਹਰ ਲਿਆਵੇ ਫਿਰ।
ਚੱਲ ਮੈਂ ਕੱਢ ਲੈ ਇੱਕ ਮਿੰਟ।
ਹਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੀਓ ਕੋਕ ਜੀ।
ਆ ਵੀ ਲਓ ਜੀ।
ਕੇਕ ਖਾਓ ਜੀ। ਇੱਧਰ ਕਰ ਦੋ ਆਪਕੋ ਕੇਕ। ਮੇਰੇ ਕੋਲ ਹੋ ਜਰਾ ਲੱਗੇ ਸੋਫਾ ਫੜ ਲਓ ਤੇ।
ਉਹਦੇ ਉਹਦੇ ਕੇਕ
ਸਤਿ ਸ਼੍ਰੀ ਅਕਾਲ ਬੁਲਾਈ ਨੀ?
ਵਾਧੂ ਕੇਕ ਪਿਆ।
ਹਾਂ, ਬੁਲਾਤੀ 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 ਆ।
ਬੁਲਾਤੀ ਆ, ਜਾ ਖਾ ਲਈ ਮੁੜ ਕੇ
ਹੂੰ।
ਲੀਵਾ ਵੇਖ ਲਓ ਤੁਸੀਂ।
ਚੰਗਾ। ਖਾ ਲਈ ਮੇਰਾ ਪੁੱਤ।
ਅਭੀ ਤੂੰ ਵੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਲੈ ਲੇਟ ਹੋ ਗਿਆ,
ਇਹ ਆ ਗਏ, ਸਾਡਾ ਟੀਮ ਮੈਂਬਰ ਆ ਗਿਆ ਹੁਣ। ਇਹ
ਆਹ
ਲੇਟ ਹੋ ਗਿਆ।
ਲੇਟ ਹੋ ਗਿਆ, ਲੇਟ।
ਮੰਮੀ ਫੜਾਇਓ ਵੀ।
ਇਹ ਪਿੱਛੇ ਰਹਿ ਗਿਆ ਸੀਗਾ।
ਕੀ ਫੜ ਫੜਾਉਣੇ
ਹਾਂ,
ਇਹ ਲੇਟ ਹੋ ਗਿਆ ਸੀ ਨਾ, ਤਾਂ ਕਰਕੇ।
ਦੂਜਾ ਵੀ ਲਵਾਂ।
ਹਾਂਜੀ।
ਇਹ ਉਧਰ ਘਰ ਗਿਆ ਘਰੇ
ਅੱਛਾ।
ਨਹੀਂ ਹੈ ਤੇ ਘਰੇ ਹੀ ਕੰਮ ਕਰਨ ਡਿਆ ਉੱਧਰ।
ਪੈਪ ਲੈਣ ਗਿਆ
ਡਿਆ ਨਾ ਕੋ ਕਰਦਾ।
ਹਾਂ,
ਅੱਛਾ ਅੱਛਾ।
ਇਹ ਤੇ ਤਮ ਤਮ
ਵਾਓ,
ਪੀਜ਼ਾ।
ਕੀ ਲਿਆਂਦਾ?
ਮਾਮੂ thank you ਕਰ ਦੋ ਫੇਰ।
ਇਹ ਕੀ ਲਿਆਂਦਾ?
Thank you.
ਲੈ ਆ ਜਾ ਮੇਰੇ ਲਾਗੇ ਲੈ।
ਅੱਜ ਵੇਖ ਲਓ, ਅੱਜ ਮੈਂ ਆਇਆ ਵਾਂ ਤੇ ਵੇਖ ਲਓ ਕਿੰਨਾ ਮਾਤਾ ਨੇ ਤੁਹਾਨੂੰ ਸਮਾਨ ਮੰਗਾ ਕੇ ਦਿੱਤਾ ਈ ਓ।
ਆਹੋ।
ਐਵੇਂ ਨਾ ਕੰਜੂਸ ਕੰਜੂਸ ਕਰਦੇ ਰਿਹਾ ਕਰੋ ਉਹਨੂੰ।
ਉਹ ਦਵਾਈ ਨਹੀਂ ਮੁਕਾਉਣੀ,
ਉਹ ਉਹ ਹੁਣ ਪੈਸੇ ਤੂੰ ਲਿਆ ਕੇ ਦਿੱਤੇ ਤੇ ਫੇਰ ਲਿਆਂਦਾ।
ਆਹੋ,
ਪੀਜ਼ਾ ਖਾ ਲਿਆ, ਆ ਖਾ ਲਿਆ, ਹੁਣ ਵੇਖ ਲਿਓ।
ਆਹੋ।
ਉਹਦਾ ਇੱਕ ਗੱਲ ਹੈਗੀ ਓ, ਮੈਂ ਤੁਹਾਨੂੰ ਦੱਸਾਂ,
ਉਹ ਕਹਿੰਦੇ।
ਹੂੰ।
ਮਾਤਾ ਦੀ ਪਲੇਟ ਵੇਖ ਲਓ ਤੇ ਜਸਨ ਦੀ ਪਲੇਟ ਵੇਖ ਲਓ ਤੇ ਅਭੀ ਦੀ ਪਲੇਟ ਵੇਖਣੀ ਸੀ, ਠੀਕ ਆ?
ਹੂੰ, ਆਹੋ
ਸਾਨੂੰ ਐਵੇਂ ਮਾਸਾ ਮਾਸਾ ਹੀ ਦਿੱਤਾ ਵਾ ਵੈਸੇ,
ਆ
ਆਹੋ ਆਹੋ
ਪਰ ਕੰਜੂਸੀ ਗਈ ਆ ਸਾਡੇ ਨਾਲ।
ਮੇਰਾ ਤੇ ਅਭੀ ਦਾ ਵਾ, ਮੇਰਾ ਤੇ ਅਭੀ ਦਾ ਵਾ,
ਆਹੋ, ਵੀ ਘਰ
ਆਹੋ।
ਦੋਵਾਂ ਜਣਿਆਂ ਦਾ ਸਾਡਾ।
ਸਾਡੇ ਨਾਲ ਫਿਰ ਮਾਤਾ ਕੰਜੂਸੀ ਗਈ ਵੈਸੇ, ਠੀਕ ਨੀ?
ਆਹ ਕੰਜੂਸੀ ਕਰਦੀ
ਕੰਜੂਸੀ ਕਰਤੀ।
ਹਾਂ,
ਕੱਟੋ ਇਹਨੂੰ,
ਅਸੀਂ
ਆਪਣੇ ਨਿਆਣਿਆਂ ਦਾ ਹੀ ਸੋਚਿਆ
ਖਾਓ।
ਦੋ ਜਣੇ ਆ।
ਨੇ। ਫੜੋ ਫੜੋ, ਠੰਡਾ ਹੋ ਜਾਣਾ ਏ। ਫੜੋ ਫੜੋ ਫੜੋ।
ਆਹੋ।
ਹਾਂ,
ਇਹਨੂੰ ਦੇ ਦੇ, ਇੱਧਰ ਕਰ ਦੇ, ਲੈ ਮੇਰੇ ਵੱਲ ਕਰ ਦੇ। ਲੋ ਇੱਥੇ ਆ ਜਾ, ਇੱਥੇ ਆ। ਆ ਮੈਂ ਕੋਕ ਦਊਂ ਹੋਰ ਤੈਨੂੰ, ਮੈਂ ਹੋਰ ਦਊਂਗਾ, ਆ ਹੋਰ
ਆਹੋ, ਖਾਓ ਪੀਜ਼ਾ।
ਆ ਮੇਰਾ ਤੇ ਅਭੀ ਦਾ
ਦਵਾਂ।
ਆ ਹੋਰ ਦਵਾਂ ਕੋਕ ਆ ਲਓ।
ਆ ਸਾਡੀ ਕਿਰਨ, ਇਹ ਯੂਕੇ ਤੋਂ ਆਈ ਹੈ ਜਿਹੜੀ, ਤੇ ਭੂਆ ਜੀ ਦੀ ਬੇਟੀ ਹੈ ਛੋਟੀ। ਆ ਵੱਡੀ ਬੇਟੀ ਹੈ ਭੂਆ ਜੀ ਦੀ, ਜਿਹੜੇ ਦਿੱਲੀ ਰਹਿੰਦੇ ਆ ਤੇ ਆ
ਫਰੀਦਾਬਾਦ।
ਆਹੋ।
ਫਰੀਦਾਬਾਦ ਰਹਿੰਦੇ ਆ। ਚਲੋ ਭਾਜੀ ਵੀ
ਚਲੋ ਦਿੱਲੀ ਆ ਗਏ।
ਉਹ ਉਹਨਾਂ ਦੀ ਬੇਟੀ ਆ ਜਿਹੜੀ ਅੱਗੇ ਬੈਠੀ ਆ, ਜਿਹੜੀ ਕਵਲ ਦੀ ਬੇਟੀ ਬਣਦੀ ਆ ਤੇ ਕੰਜੂਸ ਬੇਬੇ ਦੀ ਆਹੋ ਇਹ ਪੋਤੀ, ਮਤਲਬ ਇਹ ਕੰਜੂਸ
ਆਉਣਗੇ। ਆ ਪੋਤੀ ਆ,
ਪੜਪੋਤੀ।
ਬੇਬੇ ਦਾਦੀ ਆ, ਹਨਾ?
ਠੀਕ ਹੈ ਨਾ?
ਠੀਕ ਆ।
ਇਹ ਸਾਡੇ ਫੁੱਫੜ ਜੀ ਆ, ਠੀਕ ਨੀ? ਤੇ ਮੁੰਡਾ ਇਹਨਾਂ ਦਾ ਬਾਹਰ ਰਹਿੰਦਾ ਵਾ, ਨਿਊਜ਼ੀਲੈਂਡ ਆ ਉਹ। ਤੇ ਮੈਂ ਅਵੀ ਹੋਣਾ ਦਾ ਪਾਪਾ।
ਅਭੀ ਦਾ ਪਾਪਾ।
ਆਹੋ
ਤੇ ਇੱਧਰ ਜਿਹੜਾ ਸਾਡਾ ਟੀਮ ਮੈਂਬਰ ਵਾ,
ਬਹੁਤੀ ਵਾਰੀ ਤੁਹਾਡਾ ਪਾਪਾ।
ਮੈਂ ਹੀਰੇ ਦਾ ਪਾਪਾ।
ਇਹਦਾ ਪਾਪਾ।
ਆਹੋ
ਨਹੀਂ ਨਹੀਂ, ਆ ਜਿਹੜਾ ਟੀਮ ਆ ਜਿਹੜਾ ਸਾਡਾ ਟੀਮ ਮੈਂਬਰ ਵਾ, ਇਹ ਵੀ ਤੇ ਜਿਹੜੀ ਕੰਜੂਸ ਦਾਦੀ, ਇਹ ਵੀ ਉਹਦਾ ਪੋਤਾ ਬਣਿਆ ਤੇ ਇਹ ਅੱਗੇ ਰਾਜ ਭੂਆ ਦਾ ਬੇਟਾ ਬਣਿਆ ਵਾ।
ਕੰਜੂਸ ਬੇਬੇ ਦਾ ਮੁੰਡਾ।
ਹਾਂ, ਠੀਕ ਆ ਨਾ?
ਆਹੋ ਹਾਂ।
ਹਾਂ, ਇਦਾਂ।
ਹਾਂ।
ਇਹ ਜਿਹੜਾ ਮੁੰਡਾ ਬਾਹਰੋਂ ਆਇਆ, ਇਹ ਕੰਜੂਸ ਬੇਬੇ ਦਾ ਮੁੰਡਾ ਵਾ।
ਤੇ ਆ ਸਾਡੀ ਨਨਾਣ ਵਾ।
ਆਹੋ, ਜ਼ਰੂਰ ਜੀ,
ਹੈਂ,
ਨਹੀਂ, ਓਦਾਂ
ਜ਼ਰੂਰ, ਹਨਾ।
ਇਹ ਸਾਡੀ ਨਨਾਣ ਆ, ਨਨਾਣ ਦੀਆਂ ਬੇਟੀਆਂ।
ਵੈਸੇ ਨਾ ਚਲੋ ਸਾਡੀ ਮੰਮੀ ਜੀ ਨਾ ਇੰਨੇ ਹੈ ਨੀ ਗੇ ਕੰਜੂਸ ਇਦਾਂ ਦੇ ਜਿੱਦਾਂ ਦੇ ਇਹਦੇ ਵਿੱਚ ਦਿਖਾਉਂਦੇ ਆ। ਤੇ ਬਾਕੀ ਚਲੋ ਜਿੱਦਾਂ ਦਾ ਰੋਲ ਹੁੰਦਾ ਵਾ ਉਦਾਂ ਦਾ ਕਰਨਾ ਹੀ ਪੈਂਦਾ ਵਾ। ਤੇ ਬੜਾ ਵਧੀਆ ਵਾ ਇਹਨਾਂ ਦਾ ਨੇਚਰ।
ਨਹੀਂ, ਬਹੁਤ ਵਧੀਆ। ਵੈਸੇ ਸਾਡੀ ਵੀਡੀਓ ਵੇਖ ਕੇ ਵੀ ਸਾਰਿਆਂ ਨੇ ਸਾਡੇ ਨਾਲ ਸਪੋਰਟ ਵੀ ਬਹੁਤ ਸੋਹਣੀ ਦਿੱਤੀ ਆ।
ਹਾਂ ਹਾਂ
ਵੀਡੀਓ ਵੇਖ ਕੇ ਵੀ ਖੁਸ਼ ਵਾ। ਕੱਲ ਵਾਲੀ ਜਿਹੜੀ ਹੁਣ ਜਿਹੜੀ ਵੀਡੀਓ, ਉਹਦੇ ਵਿੱਚ ਜ਼ਿਆਦਾ ਰਿਸਪਾਂਸ ਦਿੱਤੇ ਲੋਕਾਂ ਨੇ ਵੀ ਬਹੁਤ ਵਧੀਆ ਵੀਡੀਓ ਲੱਗੀ ਆ, ਵੀ ਬੱਚੇ ਉਹ ਵੇਖ ਕੇ ਨਜ਼ਾਰਾ ਹੀ ਆ ਗਿਆ ਵਾ।
ਹਾਂਜੀ। ਆਹ ਤੇ ਥੋੜਾ ਜਿਹਾ ਫਨੀ ਕਰ ਲਿਆ ਸੀ ਕੱਲ ਤੇ ਚਲੋ ਸੋਹਣਾ।
ਤੇ
ਤੇ ਬਾਕੀ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਆ ਪੂਰੀ। ਤੇ ਬਾਕੀ ਨਵੇਂ ਬੰਦੇ ਆ, ਤੁਹਾਨੂੰ ਵੀ ਪਤਾ ਵਾ, ਤੇ ਹੌਲੀ ਹੌਲੀ ਕਰਕੇ ਚਲੋ ਸਿੱਖਾਂਗੇ, ਕੋਈ ਗੱਲ ਨਹੀਂ।
ਚਮਚੇ ਦਾ ਚਮਚੇ ਨਾਲ ਨਹੀਂ
ਬਿਲਕੁਲ ਬਿਲਕੁਲ, ਡਿੱਗਦੇ ਡਿੱਗਦੇ ਹੀ ਆਪਾਂ ਵੱਡੇ ਹੋਣਾ ਵਾ, ਯਕਦਮ ਤੇ ਕੋਈ ਵੀ ਨਹੀਂ ਵੱਡਾ ਹੁੰਦਾ, ਛੋਟਿਆਂ ਤੋਂ ਗਾਂਹ ਹੋਈਦਾ ਵਾ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਜੇ ਕੋਈ ਗਲਤੀ ਹੈਗੀ ਵੀ ਆ ਤਾਂ ਸਾਨੂੰ ਤੁਸੀਂ ਕਮੈਂਟਾਂ ਵਿੱਚ ਦੱਸੋ ਕਿ ਇੱਥੇ ਤੁਹਾਡੀ ਗਲਤੀ ਆ, ਉਹ ਤੁਹਾਨੂੰ ਸੁਧਾਰਾਂਗੇ, ਜ਼ਰੂਰ ਸੁਧਾਰਾਂਗੇ ਉਹ ਆਪਣੀ ਗਲਤੀ ਨੂੰ, ਠੀਕ ਆ?
ਆਹ ਇਹ ਤਾਂ ਗੱਲ ਹੈ ਹੀ ਆ।
ਹਾਂ।
ਬੀਬੀ ਜੀ ਹੈਗੇ ਓਦਾਂ ਕੰਜੂਸ ਕਿ ਨਹੀਂ?
ਮੈਂ ਆਹੋ, ਤੁਹਾਨੂੰ ਕਿੰਨਾ ਕੁੱਖ ਵਾੜਿਆ ਤੇ ਕੰਜੂਸ ਹੁੰਦੀ ਤੇ ਮੈਂ ਇੰਨਾ ਕੁੱਖ ਵਾੜਦਾ ਹੈ।
ਹਾਂ।
ਇਹ ਤਾਂ ਮੁੰਡਾ ਆਇਆ ਬਾਹਰੋਂ, ਉਹਨੇ ਖਵਾਤਾ।
ਆਹੋ,
ਉਹਨੇ ਖਵਾਤਾ।
ਆਹੋ, ਉਹ ਉਹਨੇ ਪੈਸੇ ਦਿੱਤੇ ਤੇ ਫੇਰ ਹੀ
ਦੋ ਲੀਟਰ ਦੀ ਕਹਿ ਕੇ ਤੁਹਾਨੂੰ ਕੋਕ ਦੀ ਬੋਤਲ
ਆਹ
ਹੁੰਦਾ।
ਲਿਆ ਦਿੱਤੀ ਆ।
ਉਹ ਖੁਰਪੇ ਵਾਲੀ।
ਉਹਦੇ ਕੋਲ ਪੈਸਾ ਹੋਵੇ ਤੇ
ਆਹ
ਨਹੀਂ,
ਖਵਾਲੇ ਕੁਝ।
ਪੈਸੇ ਤੇ ਬਥੇਰੇ ਆ, ਕੱਢਣੇ ਔਖੇ ਆ।
ਹੁਣ ਹੁਣ ਰਾਤ ਨੂੰ
ਵੇ ਭਰਾਵਾ, ਤੁਸੀਂ ਤਾਂ ਦਿੰਦੇ ਹੀ ਨਹੀਂ ਪੈਸੇ।
ਦੱਸ ਦਿੰਦੇ ਕਿਉਂ ਨਹੀਂ
ਆਹੋ।
ਮੁੰਡੇ ਤੇ ਮੇਰੇ ਦਿੰਦੇ ਨੀ ਗੇ, ਮੈਂ ਕੀ ਕਰਾਂ?
ਹੈਗੇ? ਤੂੰ ਪੈਸੇ ਕੀ ਕਰਨੇ ਆ?
ਨਹੀਂ
ਆਹ
ਖਰਚਾ ਆ ਨੌਵਾਂ ਨੂੰ ਦਿਆ ਕਰ, ਉਹ ਖਾਣ ਪੀਣ, ਨਿਆਣਿਆਂ ਨੂੰ
ਹੁਣ
ਨੋਵਾਂ ਅੱਗੇ ਵੇਖਾਂ ਮਾੜੀਆਂ ਨਹੀਂ ਸੀਗੀਆਂ ਕਿਤੇ, ਪੂਰੀਆਂ ਪਾਲੀਆਂ ਮੈਂ ਨੋਵਾਂ
ਨਿਆਣਿਆਂ ਨੂੰ ਕੱਪੜੇ ਬਣਾ ਕੇ ਦਿਆ ਕਰ।
ਮੈਂ ਤੇ ਬਥੇਰਾ
ਐਡੀ ਐਡੀਆਂ ਵੀ ਨੀ ਮਾੜੀਆਂ ਰੱਖੀਆਂ ਕਿਤੇ।
ਨਹੀਂ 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 ਨਹੀਂ, ਹੁਣ ਅਸੀਂ ਅੱਜ ਵਲੌਗ 'ਚ ਤੁਹਾਨੂੰ ਦੋਨਾਂ ਨੂੰ ਵਿਖਾ ਲਿਆ, ਉਦੋਂ ਤੁਹਾਨੂੰ ਅਸੀਂ ਬਾਹਰ ਘੱਲਿਆ ਵੀਡੀਓ ਵਿੱਚ ਤੇ ਤੇ ਤੁਸੀਂ
ਤੇ ਮੈਂ ਤੇ ਬਥੇਰੇ ਤਰਲੇ ਮਾਰਦਾ ਰਹਿੰਦਾ ਉਹਨਾਂ ਨੂੰ ਖਾਣ ਨੂੰ ਦੇ
ਆਹ
ਬਾਹਰ ਜੇ ਬਾਹਰੋਂ ਆ ਗਏ, ਉਹ ਆ ਗਿਆ
ਤੇ ਨਹੀਂ, ਸੱਚੀ ਬਾਹਰੋਂ ਆਏ ਆ, ਸੱਚੀ ਬਾਹਰੋਂ ਆਏ ਆ।
ਹੁਣ ਆ ਗਏ ਆ ਨਾ ਬਾਹਰੋਂ, ਅਸੀਂ ਆ ਗਏ।
ਤੇ ਤੁਸੀਂ ਨਾਲ ਹੀ ਉਹਨੂੰ ਨਾਲ ਲੈ ਕੇ ਆ ਗਏ ਵੀ ਨਾਲ ਮੈਂ ਵੀ ਚੱਲਦੇ ਆ।
ਇਕੱਠੇ ਆਏ ਆ ਕਿ
ਤੁਸੀਂ ਏਦਾਂ ਨਾ ਕਹੋ ਕਿ ਤੁਹਾਨੂੰ ਅਸੀਂ ਵਿਖਾਇਆ
ਹਾਂ, ਇਕੱਠੇ ਆ ਗਏ
ਅਸੀਂ ਤਾਂ ਤੁਹਾਡਾ ਸੀਰੀਅਲ ਅਸੀਂ ਤਾਂ ਸੀਰੀਅਲ ਵੇਖ ਕੇ ਆਏ ਕਿ ਵਾਲ ਹੀ ਭੁੱਖੀਆਂ ਦਿੱਤੀਆਂ
ਨਹੀਂ, ਸੱਚੀ ਬਾਹਰੋਂ ਆਏ ਆ ਆਪਾਂ।
ਲੈ ਲਓ।
ਲੱਗਦੀਆਂ।
ਫਿਰ ਤਾਂ ਦੋਵਾਂ ਭਰਾਵਾਂ ਨੇ ਸਲਾਹ ਕਰ ਲਈ, ਹਨਾ?
ਆਹ
ਸਾਡਾ ਸਾਡਾ ਨਿੱਕਾ ਜਿਹਾ ਕਾਕਾ ਵੀ ਦੁੱਧੂ ਦੁੱਧੂ ਕਰਦਾ ਰਹਿੰਦਾ ਵਾ,
ਆਹੋ, ਇਹ ਵੀ ਵਿਚਾਰੀ
ਦੁੱਧੂ ਹੀ
ਦੁੱਧ ਨਹੀਂ
ਬਹੁਤ
ਨਹੀਂ ਦਿੰਦਾ ਇਹਨਾਂ ਨੂੰ, ਹਨਾ?
ਦਿੰਦੇ ਤੁਸੀਂ।
ਨਹੀਂ, ਹੁਣ ਉਹਦਾ ਰਾਤ ਨੂੰ ਰੋਟੀ ਮਿਲੂ ਕਿ ਨਹੀਂ
ਤੁਸੀਂ
ਦੁੱਧੂ ਪੀਣਾ।
ਕਿਹਨਾਂ ਨੇ ਬਸ ਹੁਣ ਕਿਹਾ ਇੰਨਾ ਖਰਚਾ ਕਰਤਾ ਤੇ ਰੋਟੀ ਦੀ ਬਾਕੀ ਹੈ ਜੇ।
ਤੁਹਾਨੂੰ?
ਲੈ ਲਾ, ਆਹ ਤੇ
ਆਹ ਰੋਟੀ ਖਵਾਉਣੀ
ਰਾਤ ਦੀ
ਕੰਮ ਖਰਾਬ ਹੋ ਗਿਆ।
ਇਹ ਜਿੰਨਾ ਚਿਰ ਪੂਰੇ ਨਾ ਹੋਏ ਉਹਨਾਂ ਚਿਰ ਨੀ ਰੋਟੀ
ਰੋਟੀ ਛੱਡ ਕੇ
ਉਹਨਾਂ ਚਿਰ ਨੀ ਰੋਟੀ ਮਿਲਣੀ ਹੁਣ।
ਮਿਲਣੀ।
ਏਦਾਂ ਕਰੋ, ਬਹਾਨਾ ਬੁਨਾ ਲਾ ਕੇ ਦੁੱਧ ਨਾਲ ਚੱਲੀਏ ਫੇਰ।
ਤੁਸੀਂ ਕੱਲ ਦਾ ਦਿਨ ਉਹਨਾਂ ਰੋਟੀ ਵੀ ਲੱਭਿਓ,
ਆਹੋ, ਇਹ ਵੀ ਗੱਲ ਠੀਕ ਆ।
ਆਹੋ, ਹੁਣ ਨਾ ਰੋਟੀ ਲੱਭਿਓ ਦੋ ਤਿੰਨ
ਕੱਲ ਦਾ ਦਿਨ ਵੀ
ਲੱਭੋ।
ਦਿਨ ਬਸ ਹੁਣ।
ਆਹੋ, ਇਹਦੇ 'ਚ ਹੀ ਗੁਜ਼ਾਰਾ ਕਰੋ ਹੁਣ ਦੋ ਦਿਨ।
ਆਹੋ, ਇਹ ਵੀ ਉਹਨਾਂ ਨੇ ਲਿਆਤਾ ਤੁਹਾਡੇ ਬੰਦਿਆਂ ਨੇ, ਮੈਂ ਲਿਆ ਕੇ ਦੇਣ ਡਈ
ਆਹੋ।
ਚੱਲ ਕੀ ਪਤਾ ਉਦੋਂ ਨੂੰ ਕੋਈ ਦਿਨ ਤਿਉਹਾਰ ਲੱਗ ਕੇ ਕਿਸੇ ਦਾ ਆ ਹੀ ਜਾਵੇ ਕਿਤੇ।
ਆਉਂਦਿਆਂ। ਆਹੋ, ਆਪਣੇ ਘਰ ਹੀ ਆ ਜਾਣਾ ਵਾ।
ਨਹੀਂ ਮਾਮੀ, ਲਿਆਂਦਾ ਕੀ? ਨਹੀਂ ਮਾਮੀ ਜੀ, ਲਿਆਂਦਾ ਕੀ?
ਉਹਦੇ 'ਚ ਫੇਰ ਸਾਨੂੰ ਕੰਜੂਸੀ,
ਹੈਂ?
ਖਾਦਾ ਕੀ?
ਫੇਰ ਤੂੰ ਕੰਜੂਸੀ ਕਰਾਈ ਜਾਣੀ ਆ।
ਕੀ ਤੈਨੂੰ ਨੀ ਪਤਾ ਕੇਕ ਖਾਦਾ, ਪੀਜ਼ਾ ਖਾਦਾ, ਕੀ ਖਾਦਾ?
ਪੀਜ਼ਾ ਖਾਦਾ ਹੈ?
ਆਹੋ, ਐਡੀ ਵੀ ਨੀ ਮੈਂ ਨਿਆਣੀ।
ਨਾ ਨਾਲ ਕੀ ਪੀਤਾ? ਪੀਜ਼ੇ ਦੇ ਨਾਲ ਕੀ ਖਾ ਪੀਤਾ?
ਨਾ ਠੰਡਾ ਕੋਕ ਹੋਰ
ਪੀਜ਼ੇ ਦੇ ਨਾਲ ਕੀ ਪੀਤਾ? ਉਹ ਕੀ ਹੁੰਦਾ? ਕੋਕ ਹੁੰਦੀ ਆ? ਅੱਛਾ ਅੱਛਾ, ਹਾਂ, ਵਧੀਆ ਵਧੀਆ।
ਹਮ ਲੈ,
ਇੰਨਾ ਮੈਨੂੰ ਡਈਆਂ ਦਿੱਤਾ, ਮੈਨੂੰ ਸਿਖਾਉਣ ਡਈਆਂ ਹੁੰਦੀਆਂ, ਪੜਾਉਣ ਡਈਆਂ ਹੁੰਦੀਆਂ।
ਆਹੋ,
ਮਾਡਰਨ ਬੇਬੇ ਆ, ਮਾਡਰਨ।
ਆਹੋ ਆਹੋ,
ਮੈਂ ਤੁਹਾਨੂੰ ਫੜਾ ਕੇ ਨਾ ਰੱਖਿਆ ਤੇ।
ਆਹੋ, ਵੇਖ ਸਹੀ ਤੁਸੀਂ।
ਮੈਂ ਤੁਹਾਨੂੰ ਫੜਾਉਂਦੀ ਤੇ ਮੈਨੂੰ ਫੜਾਉਣ ਡਈਆਂ ਵਾ।
ਚਲੋ ਵਧੀਆ ਵਧੀਆ, ਏਦਾਂ ਹੀ ਸਾਰੇ ਜਾਣੇ ਭੈਣ ਭਰਾ ਪਿਆਰ ਦੇ ਨਾਲ ਬੈਠੇ ਖਲੋਤੇ ਆ, ਸੋਹਣੇ ਲੱਗਣ ਡਏ।
ਨਹੀਂ, ਬੜਾ ਵਧੀਆ ਇੰਜੋਏ ਕਰਦੇ ਆ ਅਸੀਂ ਸਾਰੇ ਜਾਣੇ, ਉਦਾਂ ਬਹੁਤ ਵਧੀਆ ਇੰਜੋਏ ਕਰਦੇ ਆ ਅਸੀਂ।
ਹਾਂ, ਵਧੀਆ ਲੱਗਦੇ ਆ ਹਨਾ, ਟਾਈਮ ਪਾਸ ਵਧੀਆ ਹੋਣ ਡਿਆ ਵਾ।
ਜਸਨ, ਤੂੰ ਵੀ ਕੂਪਾ
ਹਾਂ,
ਚੁੱਪ ਕਰੋ, ਚੁੱਪ ਕਰੋ।
ਕੋ ਕਿਉਂ?
ਇਹ ਛੁੱਟੀ ਉਸੇ ਹਿਸਾਬ ਨਾਲ ਲੈ ਕੇ ਆਈ ਵੀ ਵੀਰ ਜੀ ਨੇ ਉਹਦੇ ਨੂੰ ਆ ਜਾਣਾ ਵਾ, ਤੇ ਅਸੀਂ ਪਹਿਲਾਂ ਹੀ ਛੁੱਟੀ ਦੀ ਆਪਣੇ ਸੈਟਿੰਗ ਕਰ ਲਈ ਅਸੀਂ ਪਹਿਲਾਂ ਹੀ।
ਬਿਲਕੁਲ, ਤੁਸੀਂ ਭੈਣ ਭਰਾਵਾਂ ਨੇ ਸਲਾਹ ਕੀਤੀ ਹਨਾ, ਸਲਾਹ ਕਰ
ਆਹੋ
ਹਾਂ,
ਲਈ ਤੁਸੀਂ ਦੋਵਾਂ ਭੈਣ ਭਰਾਵਾਂ ਨੇ।
ਸਲਾਹ ਤਾਂ ਭੈਣ ਭਰਾਵਾਂ ਦੀ ਹੁੰਦੀ ਆ।
ਇੱਧਰ ਇੱਧਰ ਓਏ।
ਉੱਥੇ ਸੈਟਿੰਗ ਹੋ ਜਾਂਦੀ
ਚੱਲ।
ਉਹ ਲੱਗਾ।
ਹਿਸਾਬ ਨਾਲ ਆ ਕੇ। ਇਹ ਬੜੀ ਹੈਗੀ ਆ ਇਹ।
ਆਹੋ,
ਬਹੁਤ ਜ਼ਿਆਦਾ।
ਹਾਂ
ਵੇ ਜਾਂਦੀ ਉਹਨੂੰ ਪਤਾ ਮੈਂ ਕਿਹਨੂੰ ਗਈ ਕੁਝ ਕਹਿਣ।
ਚਲੋ ਜੀ, ਮਹਾਰਾਜ ਏਦਾਂ ਹੀ
ਹਾਂਜੀ,
ਖਾ ਲਿਆ।
ਰਾਜੀ ਖੁਸ਼ੀ ਰੱਖੇ, ਹੱਸਦੇ ਖੇਡਦੇ ਰਹਿਣ।
ਸਾਰਿਆਂ ਦਾ ਮੇਲ ਮਿਲਾਪ ਏਦਾਂ ਹੀ ਪਰਮਾਤਮਾ ਬਣਾਉਣ ਕੇ
ਬਸ
ਆ
ਰੱਖੇ,
ਜੀ ਬਸ।
ਪਰਮਾਤਮਾ ਭਲਾ ਕਰੇ ਹਰ ਇੱਕ ਦਾ ਹੀ ਤੇ।
ਸਾਰੇ ਖੁਸ਼ ਰਿਹਾ ਕਰਨ।
ਚਲੋ ਵਧੀਆ।
ਨਹੀਂ ਫੈਮਿਲੀ ਬੜੀ ਵਧੀਆ ਵਾ ਸਾਡੀ, ਇਹੋ ਜਿਹੀ ਕੋਈ ਗੱਲਬਾਤ ਨਹੀਂ, ਬਹੁਤ ਵਧੀਆ ਵਾ। ਤੇ ਚਲੋ ਇਸੇ ਨੇ ਕਰਦੇ ਹਾਂ ਵਲੌਗ ਦੀ ਐਂਡਿੰਗ ਹੁਣ, ਠੀਕ ਆ?
ਹਾਂ, ਜ਼ਰੂਰ ਜੀ।
ਤੇ
ਬੇਬੇ ਨੂੰ ਸੀਨ ਹੀ ਇਹੋ ਜਿਹੇ ਮਿਲਦੇ ਜੇ, ਜਿਹੜੀ ਵੀ ਵੀਡੀਓ ਉਹਦੇ ਜੀ ਸੀਨ
ਚਾਹ ਚਾਹ ਬਣਾ ਕੇ ਮੇਰਾ ਤੇ ਚਾਹ ਲੱਗਿਆ।
ਨਹੀਂ ਹੈ ਹੀ ਐਕਟਰ ਵੀ ਬਹੁਤ ਵਧੀਆ, ਇਹਨਾਂ ਦੇ ਨਾਲ ਹੀ ਫਿਰ ਵੀਡੀਓ ਦੇ ਨਾਲ ਚੱਲਣ ਦੇ ਪਏ ਨਾ ਆਪਾਂ ਵੀ।
ਚੁੱਕੇ ਮਿਲਦੇ ਇਹਨੂੰ।
ਨਹੀਂ, ਵਧੀਆ ਵੀ ਮਿਲਦੇ ਹੀ ਆ ਹੁਣ, ਵਿੱਕੀ ਹੋਣਾ ਵਧੀਆ ਹੀ ਦਿੱਤਾ ਵਾ।
ਆਹ
ਆਹੋ, ਨਹੀਂ ਉਹਨਾਂ ਕਿੰਨੇ ਵਧੀਆ ਸੀਨ ਦਿੱਤੇ ਆ।
ਆ ਉਹਨਾਂ ਨੇ ਵਧੀਆ
ਆਹੋ, ਕਿੰਨੇ ਵਧੀਆ ਹੈ ਨਾ ਸੀਨ
ਆ ਆ
ਦਿੱਤਾ ਵਾ। ਹਾਂਜੀ,
ਦਿੱਤੇ, ਇਹੋ ਜਿਹੀ ਗੱਲ ਨਹੀਂ ਵੀ
ਵਿੱਕੀ
ਵਧੀਆ ਵਧੀਆ।
ਵਧੀਆ ਨਹੀਂ ਦਿੱਤੇ।
ਹੋਣਾ, ਕਵਲ ਹੋਣਾ ਕਿੰਨਾ ਵਧੀਆ ਸੀਨ ਦਿੱਤੇ ਆ, ਇਹੋ ਜਿਹੀ ਕਿਹੜੀ ਗੱਲ ਵਾ।
ਕਵਲ ਹੋਣਾ ਵੀ ਵਧੀਆ ਦਿੱਤੇ, ਇਹੋ ਜਿਹੀ ਗੱਲ ਨਹੀਂ।
ਬਾਕੀ ਜਿੱਦਾਂ ਦੀ ਵੀਡੀਓ ਦੀ ਡਿਮਾਂਡ ਹੁੰਦੀ ਆ ਉਦਾਂ ਦਾ ਹੀ ਸੀਨ ਹੁੰਦਾ ਵਾ ਨਾ।
ਬਿਲਕੁਲ ਬਿਲਕੁਲ।
ਆਹ ਵੀ ਉਦਾਂ ਦਾ ਸੀਨ ਵਾ ਜਿੱਦਾਂ ਜਿੱਦਾਂ ਦਾ, ਇਹੋ ਜਿਹੀ
ਹਾਂ, ਤੇ
ਨਹੀਂ, ਬਹੁਤ
ਗੱਲ।
ਉਹਦੇ ਵਿੱਚ ਹੀ ਥੋੜਾ ਬੰਦੇ ਦੇ ਨੇਚਰ ਦਾ ਪਤਾ ਲੱਗ ਜਾਂਦਾ ਵੀ ਇਹ ਬੰਦਾ ਇਦਾਂ ਦਾ ਵਾ, ਉਹ ਆ।
ਵਧੀਆ ਸਾਰੇ।
ਉਹ ਜਿੱਦਾਂ ਦਾ ਕਿਸੇ ਨੂੰ ਸੀਨ ਵਾ, ਜਿੱਦਾਂ ਦਾ ਕੋਈ ਕਰ ਸਕਦਾ, ਸੀਨ ਵੀ ਉਹਨੂੰ ਹੀ ਮਿਲਦਾ।
ਬਾਕੀ ਚਲੋ ਇਸੇ ਤਰ੍ਹਾਂ ਹੀ ਆ, ਸਾਰਿਆਂ ਦੇ ਰਲ ਮਿਲ ਕੇ ਹੀ ਆ, ਜਿੱਦਾਂ ਜਿੱਦਾਂ ਦਾ।
ਚਲੋ।
ਸਾਰੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਸਾਡਾ ਕਾਰੋਬਾਰ ਚੱਲਦਾ ਰਹੇ।
ਬਿਲਕੁਲ ਜੀ ਬਿਲਕੁਲ। ਬਸ ਬਸ, ਇਸੇ ਤਰ੍ਹਾਂ ਹੀ ਸਾਡੀ ਵੀਡੀਓ ਨੂੰ ਸਾਰੇ ਜਣੇ ਸਪੋਰਟ
ਹਾਂ,
ਹਾਂ,
ਕਰਦੇ ਰਹਿਣ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਨ, ਜ਼ਰੂਰ ਕਰਿਆ ਕਰੋ।
ਜ਼ਰੂਰ ਕਰਿਆ ਕਰੋ, ਇੰਨੇ ਨਾਲ ਸਾਨੂੰ ਵੀ ਪਤਾ ਲੱਗ ਜਾਂਦਾ ਵਾ ਵੀ ਅਸੀਂ ਕੀ ਕਰ ਰਹੇ ਹਾਂ ਤੇ ਕੀ ਨਹੀਂ।
ਬਿਲਕੁਲ ਬਿਲਕੁਲ।
ਬਾਕੀ ਬਹੁਤ ਕਮੀਆਂ ਵਾ ਸਾਡੇ 'ਚ, ਇਹੋ ਜਿਹੀ ਗੱਲ ਨਹੀਂ ਆ।
ਨਹੀਂ ਹੈਗੀਆਂ ਵਿੱਚ ਵਿੱਚ, ਇਹ ਨਹੀਂ ਵੀ ਅਸੀਂ ਕਿਉਂ ਅਜੇ ਪਤਾ ਨਹੀਂ ਸਾਨੂੰ ਲੱਗਦਾ, ਨਵੇਂ ਨਵੇਂ ਅਸੀਂ ਮੈਂਬਰ ਵਾਂ, ਅਜੇ ਸਾਨੂੰ ਕੋਈ ਪਤਾ ਹੀ ਨਹੀਂਗਾ ਵੀ ਵੀਡੀਓ ਕਿੱਧਰ ਨੂੰ ਚਲਾਉਣ ਡੇ ਆ, ਕਿੱਧਰ ਨੂੰ ਕਰਨ ਡੇ ਆ।
ਤੇ ਹਾਂ ਹਾਂ ਹਾਂਜੀ, ਕਿੱਧਰ ਨੂੰ ਅਸੀਂ ਲੈ ਜਾਂਦੇ ਆ, ਕੀ ਹਿਸਾਬ ਕਿਤਾਬ ਉਹਦਾ।
ਤੇ ਚਲੋ ਵਧੀਆ ਵੀ ਅਜੇ ਸਾਰੇ ਜਣੇ ਭੈਣ ਭਰਾ ਸਪੋਰਟ, ਤੇ ਚਲੋ ਗਲਤੀ ਹੈਗੀ ਵੀ ਤੇ ਸਾਨੂੰ ਦੱਸਣ ਵੀ ਜ਼ਰੂਰ, ਦੱਸਣ ਵੀ, ਚਲੋ ਅਸੀਂ ਉਸ ਗਲਤੀ ਨੂੰ ਸੁਧਾਰਾਂਗੇ ਵੀ।
ਹਾਂਜੀ, ਕਹਿੰਦੇ ਚੁੱਪ।
ਚੁੱਪ ਚੁੱਪ ਕਰ।
ਗਲਤੀਆਂ ਹੋ ਹੀ ਜਾਂਦੀਆਂ, ਵਿੱਚ ਨਿਕਲ ਜਾਂਦੀਆਂ ਵਾ, ਇਹ ਗੱਲ ਨਹੀਂ।
ਹੋ ਜਾਂਦੀਆਂ, ਹੋ ਜਾਂਦੀਆਂ ਵਾ।
ਚਲੋ ਠੀਕ ਆ ਜੀ। ਹਾਂ
ਹਾਂਜੀ, ਚੰਗਾ ਚਲੋ ਜੀ।
Thank you ਵੀਰ ਜੀ।
ਹਾਂ, ਮੈਂ ਨਹੀਂ ਦੱਸਿਆ ਇਹਨੂੰ।
ਮੈਨੂੰ ਪਤਾ ਹੀ ਨਹੀਂ।
ਆਵੇ ਇਹਨੂੰ ਦੱਸਿਆ ਹੀ ਨਹੀਂ
ਮੈਂ ਹਾਂ ਪਹਿਲਾਂ ਮੈਂ ਕਹਿਣ ਲੱਗੀ ਵੀਰ ਦੇਖਦਾ ਤੇਰੇ ਭਾਬੀ ਅੰਦਰ।
ਨਹੀਂ, ਪਹਿਲਾਂ ਵੀਡੀਓ ਬਾਹਰੋਂ ਆਈ ਹੈ ਨਾ, ਥੋੜੀ ਜਿਹੀ ਕਦਰ ਹੁੰਦੀ ਹੈ। Thank you ਮਾਮਾ ਜੀ।
Thank you, thank you.
ਮਾਮਾ ਤੇ ਮਾਮੀ ਵਾਂਗੂ ਬਣਾਓ।
ਮਾਮੀ ਮਾਮੀ ਰੁੱਸੇ
ਆਹੋ।
ਆਹੋ।
ਨਹੀਂ, ਵੇਖਣਾ।
thank you ਬੇਟਾ, thank you ਬੇਟਾ।
ਚਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।